ਵਾਹਿਗੁਰੂ ਜੀ ਕੀ ਫਤਿਹ। ਕਵਿਤਾ ਸ਼ੁਰੂ ਕਰਨ ਤੋਂ ਪਹਿਲਾਂ ਕੇਂਦਰ ਮਾਛੀਵਾੜਾ ਸਾਹਿਬ ਦੀ ਇਸ ਬੱਚੀ ਨੂੰ ਬਖਸ਼ੋ ਇਜਾਜ਼ਤ ਤੇ ਗੁਰ ਫਤਿਹ ਦੀ ਕਰੋ ਸਾਂਝ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੱਲ ਸੁਣਾਵਾਂ ਅੱਜ ਦੀਆਂ ਕੁੜੀਆਂ ਦੀ, ਫੈਸ਼ਨ ਦੇ ਪਿੱਛੇ ਰੁੜੀਆਂ ਦੀ। ਬੇਢੰਗੇ ਕੱਪੜੇ ਪਾਉਂਦੀਆਂ ਨੇ, ਪਤਾ ਨਹੀਂ ਕੀ ਸਾਬਿਤ ਕਰਨਾ ਚਾਹੁੰਦੀਆਂ ਨੇ। ਸ਼ਰਮਾਂ ਲਾਹ ਕੇ ਇਹਨਾਂ ਕਿੱਲੀ ਤੇ ਟੰਗੀਆਂ ਨੇ, ਕੁੱਟਣ ਵਾਲੀਆਂ ਇਹਨਾਂ ਦੀਆਂ ਸੰਗੀਆਂ ਨੇ। ਓਏ ਫੇਰ ਕਹਿਣ ਜ਼ਮਾਨਾ ਮਾੜਾ ਆ ਗਿਆ, ਫੇਰ ਕਹਿਣ ਜ਼ਮਾਨਾ ਮਾੜਾ ਆ ਗਿਆ, ਮਾੜਾ ਆਇਆ ਨਹੀਂ ਆਪ ਲਿਆਂਦਾ ਏ। ਵੇਖੋ ਲਹਿ ਗਿਆ ਕੁੜੀ ਦੇ ਸਿਰੋਂ ਦੁਪੱਟਾ ਤੇ ਉੱਡ ਗਿਆ ਗੁੱਤ ਚੋਂ ਪਰਾਂਦਾ ਏ। ਵਾਲਾਂ ਦੇ ਯੂ ਕੱਟ ਤੇ ਵੀ ਕੱਟ ਕਰਵਾਉਂਦੀਆਂ ਨੇ, ਪਤਾ ਨਹੀਂ ਫੈਸ਼ਨ ਕਿੱਥੋਂ ਲਿਆਉਂਦੀਆਂ ਨੇ। ਮੱਖਣ ਮਲਾਈਆਂ ਨੂੰ ਛੱਡ ਕੇ ਅੱਜ ਕੱਲ ਬਰਗਰ ਪੀਜ਼ਿਆਂ ਨੂੰ ਹੱਥ ਪਾਉਂਦੀਆਂ ਨੇ। ਆਪਣੇ ਆਪ ਨੂੰ ਅਨੁਸ਼ਕਾ ਸ਼ਰਮਾ ਤੇ ਕਟਰੀਨਾ ਕੈਫ ਕਹਾਉਂਦੀਆਂ ਨੇ। ਆਪਣੇ ਆਪ ਨੂੰ ਅਨੁਸ਼ਕਾ ਸ਼ਰਮਾ ਤੇ ਕਟਰੀਨਾ ਕੈਫ ਕਹਾਉਂਦੀਆਂ ਨੇ। ਇਹ ਸਰਦਾਰਾਂ ਦੀਆਂ ਕਦਰਾਂ ਨਾ ਪਾਉਂਦੀਆਂ ਨੇ। ਕਹਿਣਗੀਆਂ ਪੱਗਾਂ ਵਾਲੇ ਤਾਂ ਸਾਨੂੰ ਜਮਾ ਪਸੰਦ ਨਹੀਂ। ਕਹਿਣ ਜੇ ਤੂੰ ਮੁੰਡਿਆ ਮੈਨੂੰ ਚਾਹਣਾ ਏ, ਤੈਨੂੰ ਜੂੜਾ ਪੈਣਾ ਕਟਾਉਣਾ ਏ। ਇਹ ਕਹਿ ਕੇ ਸਰਦਾਰਾਂ ਦੇ ਕੇਸ ਕਤਲ ਕਰਵਾਉਂਦੀਆਂ ਨੇ। ਇਹੀ ਸਰਦਾਰਾਂ ਦੇ ਮੁੰਡਿਆਂ ਨੂੰ ਘੋਨੇ ਮੋਨੇ ਹਨੀ ਸਿੰਘ ਵਰਗੇ ਬਣਾਉਂਦੀਆਂ ਨੇ। ਹਾਏ ਰੱਬਾ, ਪਤਾ ਨਹੀਂ ਇਹ ਜ਼ਮਾਨੇ ਤੋਂ ਕੀ ਚਾਹੁੰਦੀਆਂ ਨੇ। ਬਣੀ ਪਈ ਐ ਅੱਜ ਕੱਲ ਦੀ ਹਰ ਕੁੜੀ ਇੱਕ ਹੀਰ ਜਈ, ਓਏ ਚੁੱਕੀ ਨਹੀਂਓ ਜਾਣੀ ਇਹ ਤੋਂ ਸ਼ਮਸ਼ੀਰ ਜਈ। ਇਹ ਕੀ ਜੰਗ ਵਿੱਚ ਮਾਈ ਭਾਗੋ ਦੀ ਤਰ੍ਹਾਂ ਦੁਸ਼ਮਣ ਦੇ ਸਿਰ ਲਾਉਣਗੀਆਂ। ਓਏ ਇਹ ਤਾਂ ਘਰ ਬੈਠੇ ਆਪਣੇ ਬੱਚਿਆਂ ਨੂੰ ਡਰਪੋਕਾਂ ਜਿਹੇ ਬਣਾਉਣਗੀਆਂ। ਇਹਨਾਂ ਦੀ ਕੁੱਖ ਨੇ ਕਦੇ ਜੰਮਣਾ ਬੰਦਾ ਬਹਾਦਰ ਨਹੀਂ, ਜਿਹਨੇ ਸਰਹਿੰਦ ਤੇ ਝੰਡਾ ਲਹਿਰਾਉਣਾ ਏ। ਇਹਨਾਂ ਦੇ ਪੁੱਤ ਤਾਂ ਜੋ ਜੋ ਹਨੀ ਸਿੰਘ ਵਰਗੇ ਨੇ, ਜਿਨ੍ਹਾਂ ਸਿਨੇਮੇ ਦੇ ਅੱਗੇ ਘਰ ਪਾਉਣਾ ਏ। ਮੁੰਡੇ ਵੀ ਤਾਂ ਅੱਜ ਕੱਲ ਦੇ ਨਾ ਕਿਸੇ ਗੱਲੋਂ ਘੱਟ ਨੇ, ਸਦਾ ਕਰਵਾਉਂਦੇ ਇਹ ਵੀ ਪੂਰੀ ਅੱਤ ਨੇ। ਇਹਨਾਂ ਦੇ ਕੰਨਾਂ ਵਿੱਚ ਨੱਤੀਆਂ ਤੇ ਗਲਾਂ ਵਿੱਚ ਗਾਨੀਆਂ ਨੇ। ਕਹਿਣਗੇ ਇੱਕ ਦੂਜੇ ਨੂੰ ਇਹ ਤਾਂ ਤੇਰੀ ਚੰਡੀਗੜ੍ਹ ਵਾਲੀ ਭਾਬੀ ਦੀਆਂ ਨਿਸ਼ਾਨੀਆਂ ਨੇ। ਇਹ ਵੀ ਨਾ ਕਿਸੇ ਗੱਲੋਂ ਘੱਟ, ਪੂਰੀ ਅੱਤ ਕਰਵਾਉਂਦੇ ਨੇ। ਆਪਣੀਆਂ ਦੋਸਤਾਂ ਨੂੰ ਤਾਂ ਜੀ ਜੀ ਕਰਨ ਤੇ ਘਰ ਆਪਣੇ ਬਾਪ ਨੂੰ ਬੁੜਾ ਕਹਿ ਕੇ ਬੁਲਾਉਂਦੇ ਨੇ। ਬੇਬੇ ਦੀ ਪਾਟੀ ਚੁੰਨੀ ਇਹਨਾਂ ਨੂੰ ਵਿਖਾਈ ਨਹੀਂ ਦਿੰਦੀ। ਆਪਣੇ ਦੋਸਤਾਂ ਨੂੰ ਸੈਕਟਰ ਸਤਾਰਾਂ ਵਿੱਚ ਬ੍ਰਾਂਡਾਂ ਦੀ ਸ਼ਾਪਿੰਗ ਕਰਵਾਉਂਦੇ ਨੇ। ਦਾੜ੍ਹੀ ਦਾ ਪਤਾ ਨਹੀਂ ਕਿਹੜਾ ਫ੍ਰੈਂਚ ਕੱਟ ਕਰਵਾਉਂਦੇ ਨੇ।
ਮੈਨੂੰ ਲੱਗੇ ਜਿਵੇਂ ਬਿੱਲੀ ਨੇ ਨੌਂਦਰਾਂ ਮਾਰੀਆਂ ਹੋਣ, ਰਹਿੰਦੇ ਉਹਦੇ ਭੁਲੇਖੇ ਪਾਉਂਦੇ ਨੇ। ਮੋਦੀ ਕਹੇ ਅੱਛੇ ਦਿਨ ਆਨੇ ਵਾਲੇ ਹੈਂ, ਮੋਦੀ ਕਹੇ ਅੱਛੇ ਦਿਨ ਆਨੇ ਵਾਲੇ ਹੈਂ, ਮੈਨੂੰ ਲੱਗੇ ਇਹ ਤੋਂ ਬੁਰੇ ਦਿਨ ਆਉਣੇ ਨਹੀਂ, ਜਦ ਸਰ ਜਦ ਪੰਜਾਬ 'ਚ ਸਰਦਾਰ ਮੁੰਡੇ ਲੱਭਿਆਂ ਵੀ ਥਿਆਉਣੇ ਨਹੀਂ। ਅਖੀਰ 'ਚ ਮੈਂ ਕਹਾਂਗੀ, ਮੈਨੂੰ ਹੈਰਾਨੀ ਆ ਉਹਨਾਂ ਕੁੜੀਆਂ ਤੇ ਜੋ ਆਪ ਸਿੱਖਾਂ ਦੇ ਘਰੇ ਜੰਮ ਕੇ ਵੀ ਕਹਿੰਦੀਆਂ ਸਾਨੂੰ ਸਰਦਾਰ ਮੁੰਡੇ ਪਸੰਦ ਨਹੀਂ। ਤੇ ਲੱਖ ਲਾਹਨਤ ਆ ਉਹਨਾਂ ਮੁੰਡਿਆਂ ਤੇ, ਤੇ ਲੱਖ ਲਾਹਨਤ ਆ ਉਹਨਾਂ ਮੁੰਡਿਆਂ ਤੇ ਜੋ ਇਹੋ ਜਿਹੀਆਂ ਪਿੱਛੇ ਲੱਗ ਕੇ ਆਪਣੀ ਸਰਦਾਰੀ ਛੱਡ ਕੇ ਕੇਸ ਕਤਲ ਕਰਾ ਕੇ ਟੋਪੀਆਂ ਪਾਉਂਦੇ ਨੇ। ਤੇ ਮੇਰਾ ਸਿਰ ਝੁਕਦਾ ਉਹਨਾਂ ਵੀਰਾਂ ਅੱਗੇ ਜੋ ਕਹਿੰਦੇ ਨੇ ਸਾਨੂੰ ਉਹ ਨਾਰ ਪਸੰਦ ਨਹੀਂ ਜਿਹਨੂੰ ਸਰਦਾਰ ਪਸੰਦ ਨਹੀਂ, ਕਿਉਂਕਿ ਸ਼ੇਰਾਂ ਨਾਲ ਹਮੇਸ਼ਾ ਸ਼ੇਰਨੀਆਂ ਹੀ ਫੱਬਦੀਆਂ ਨੇ, ਭੇਡਾਂ ਬੱਕਰੀਆਂ ਕਿੱਥੋਂ ਚੰਗੀਆਂ ਲੱਗਦੀਆਂ ਨੇ। ਮੈਂ ਫੇਰ ਆਖਦੀ ਹਾਂ, ਸ਼ੇਰਾਂ ਨਾਲ ਹਮੇਸ਼ਾ ਸ਼ੇਰਨੀਆਂ ਹੀ ਫੱਬਦੀਆਂ ਨੇ, ਭੇਡਾਂ ਬੱਕਰੀਆਂ ਕਿੱਥੋਂ ਚੰਗੀਆਂ ਲੱਗਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।